ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾ ਰਿਹਾ ਪਨੀਰੀ ਦੇ ਖੇਤ, ਤੁਸੀਂ ਦੇਖ ਸਕਦੇ ਹੋ। ਪਨੀਰੀ ਆਪਣੀ ਹੋ ਚੁੱਕੀ ਹੈ, ਬਸ ਝੋਨਾ ਹੁਣ ਲਾਉਣ ਲੱਗਿਆ। ਆਹ ਆਪਣੇ ਗੰਨੇ ਲੱਗੇ ਹੋਏ ਨੇ, ਤੁਸੀਂ ਗੰਨੇ ਦੇਖ ਸਕਦੇ ਹੋ। ਆਪਣੀ ਮੂੰਗੀ ਵੀ ਪੱਕ ਚੁੱਕੀ ਹੈ ਜੀ, ਤੁਸੀਂ ਮੂੰਗੀ ਦਾ ਖੇਤ ਦੇਖ ਸਕਦੇ ਹੋ।